ਅੱਜ ਮੈਂ ਵੀਡੀਓ ਅਪਲੋਡ ਕੀਤੀ ਸੀ ਇੱਕ ਭਰਾ ਦੀ ਕਿ ਏਅਰਪੋਰਟ ਦੇ ਉੱਤੇ ਭਰਾ ਦੇ ਕਾਰਡ ਦਾ ਕੈਂਸਲ ਕੀਤਾ ਗਿਆ ਆ ਕਿ ਤੈਨੂੰ ਤੂੰ ਇੰਡੀਆ ਜਾ ਸਕਦਾ ਪਰ ਆ ਨਹੀਂ ਸਕਦਾ। ਭਰਾ ਆਪਣੇ ਨਾਲ ਜੁੜਿਆ ਹੋਇਆ ਆ, ਲਾਈਨ ਤੇ ਆ ਗਿਆ ਆ ਤੇ ਭਰਾ ਨੇ ਇੱਕੋ ਗੱਲ ਕਹੀ ਆ ਕਿ ਜੇ ਭਾਜੀ ਕਿਸੇ ਦੀ ਹੈਲਪ ਹੁੰਦੀ ਆ, ਮੈਂ ਹਮੇਸ਼ਾ ਖੜਾ ਨਾਲ ਤੁਹਾਡੇ, ਮੈਂ ਟੈਨਸ਼ਨ ਨਾ ਲਓ। ਤੇ ਭਰਾ ਨੂੰ ਆਪਾਂ ਸਵਾਲ ਜਵਾਬ ਕੁਛ ਕਰਾਂਗੇ ਆਪਾਂ। ਕਿੱਦਾਂ ਭਾਜੀ, ਕੀ ਹਾਲ ਚਾਲ, ਠੀਕ ਠਾਕ?
ਠੀਕ ਠਾਕ ਭਾਜੀ, ਹਾਂਜੀ।
ਭਾਜੀ ਤੁਹਾਡੀ ਫਲਾਈਟ ਕਿੰਨੀ ਤਰੀਕ ਦੀ ਸੀ ਇੰਡੀਆ ਦੀ?
ਭਾਈ ਅੱਠ ਦੀ ਸੀ, ਅੱਠ ਅਕਤੂਬਰ ਜੀ।
ਤੁਹਾਡੀ ਫਲਾਈਟ ਹੈ ਕਿੰਨੇ ਵਜੇ ਦੀ ਸੀਗੀ?
ਭਾਈ ਦੋ ਪੰਦਰਾਂ ਦੀ ਭਾਜੀ।
ਦੋ ਪੰਦਰਾਂ ਦੀ ਰਾਤ ਦੇ ਦੀ?
ਦਿਨ ਦੇ ਦਿਨ ਦੇ ਭਾਜੀ।
ਦਿਨ ਦੇ ਦੋ ਪੰਦਰਾਂ ਤੁਹਾਡੀ ਫਲਾਈਟ ਸੀਗੀ। ਜਦੋਂ ਪਹਿਲਾਂ ਤੁਸੀਂ ਬੋਰਡਿੰਗ ਕਰਾਈ ਆ, ਤੁਸੀਂ ਆਪਣੇ ਟੈਚੀ ਜਮ੍ਹਾਂ ਕਰਾਏ ਆ, ਉੱਥੇ ਕੋਈ ਪੁੱਛਿਆ ਗਿੱਛਿਆ ਕੁਛ ਉਹਨਾਂ ਨੇ?
ਹਾਂਜੀ। ਨਹੀਂ ਨਹੀਂ, ਕੁਛ ਨਹੀਂ ਭਾਜੀ।
ਟੈਚੀ ਵਾਲੇ ਜਮ੍ਹਾਂ ਕਰ ਲਏ ਉਸ ਟਾਈਮ ਉਹਨਾਂ ਨੇ, ਬੋਰਡਿੰਗ ਪਾਸ ਤੁਹਾਨੂੰ ਦੇ ਦਿੱਤਾ ਉਹਨਾਂ ਨੇ।
ਹਾਂਜੀ ਹਾਂਜੀ, ਬੋਰਡਿੰਗ ਪਾਸ ਦੇ ਦਿੱਤਾ, ਹਾਂਜੀ ਭਾਜੀ।
ਤੇ ਫੇਰ ਗਏ ਤੁਸੀਂ ਇਮੀਗ੍ਰੇਸ਼ਨ ਤੇ ਭਾਜੀ?
ਹਾਂਜੀ, ਇਮੀਗ੍ਰੇਸ਼ਨ ਤੇ ਗਿਆ ਤੇ ਉਹਨੇ ਪਾਸਪੋਰਟ ਫੜਿਆ ਮੇਰਾ, ਫੜ ਕੇ ਦੇਖਣ ਲੱਗ ਪਿਆ ਤੇ ਮੈਨੂੰ ਕਹਿੰਦਾ ਅਨਲੀਗਲ ਆਇਆ ਸੀ? ਮੈਂ ਕਿਹਾ ਹਾਂ। ਤੇ ਫਿਰ ਉਹਨੇ ਕਿਸੇ ਨੂੰ ਕਾਲ ਕੀਤੀ, ਜਿੱਦਾਂ ਫਿਰ ਉਹਦੇ ਫੋਨ ਤੇ ਕੋਈ ਮੈਸੇਜ ਆਇਆ, ਫਿਰ ਉਹ ਕੰਪਿਊਟਰ 'ਚ ਦੇਖ ਕੇ ਟਾਈਪਿੰਗ ਕਰਨ ਲੱਗ ਪਿਆ। ਫਿਰ ਉਹਨੇ ਮੈਨੂੰ ਪੁੱਛਿਆ ਟੀ ਆਰ ਸੀ ਦੇ, ਟੀ ਆਰ ਸੀ ਫੜੀ। ਫਿਰ ਮੈਨੂੰ ਪੁੱਛਦਾ ਕਿੱਦਾਂ ਆਇਆ ਸੀ, ਦੁਬਈ ਆਇਆ ਸੀ? ਮੈਂ ਕਿਹਾ ਹਾਂ। ਫਿਰ ਦੁਬਈ ਤੋਂ ਮੈਂ ਕਿਹਾ ਸਰਬੀਆ, ਕਹਿੰਦਾ ਸਰਬੀਆ ਤੋਂ? ਮੈਂ ਕਿਹਾ ਇਟਲੀ। ਕਹਿੰਦਾ ਇਟਲੀ ਤੋਂ ਕਿੱਦਾਂ ਆਇਆ? ਤੇ ਮੈਂ ਕਿਹਾ ਟੈਕਸੀ। ਫਿਰ ਪੁੱਛ ਪੁੱਛ ਕੇ ਫੇਰ ਲੱਗਾ ਰਿਹਾ ਦੇਖਣ, ਫਿਰ ਮੋਹਰ ਵੀ ਲਾਤੀ ਐਗਜ਼ਿਟ ਦੀ, ਜਾਣ ਦੀ। ਤੇ ਬਾਅਦ ਚੋਂ ਥੋੜ੍ਹਾ ਚਿਰ ਫੇਰ ਲੱਗਾ ਰਿਹਾ ਕੰਪਿਊਟਰ ਤੇ ਕੁਛ ਕਰਦਾ ਰਿਹਾ। ਫੇਰ ਫੜ ਕੇ ਪਾਸਪੋਰਟ ਦੇ ਕਾਰਡ ਰੱਖ ਕੇ ਮੈਨੂੰ ਕਹਿੰਦਾ ਇਹ ਟੀ ਆਰ ਸੀ ਕੈਂਸਲ। ਤੇ ਮੈਂ ਉਹਨੂੰ ਕਿਹਾ ਵੀ ਦੁਬਾਰਾ ਵੀ ਮੈਂ ਤਿੰਨ ਸਾਲ ਟੈਕਸ ਦਿੱਤੇ ਆ, ਸੋਸ਼ਲ ਦੇਖ, ਫਾਈਨਾਂਸ, ਬੈਂਕ ਅਕਾਊਂਟ ਮੇਰਾ ਦੇਖ, ਸਾਰਾ ਕੁਛ। ਮੈਂ ਤਿੰਨ ਸਾਲ ਲਗਾਤਾਰ ਇੱਕ ਥਾਂ ਕੰਮ ਕੀਤਾ। ਉਹ ਕਹਿੰਦਾ ਤੂੰ ਅਨਲੀਗਲ ਆ।
ਨਹੀਂ, ਜਦੋਂ ਤੇਰਾ ਪਾਸਪੋਰਟ ਚੈੱਕ ਕੀਤਾ, ਉਹ ਤੇ ਸਰਬੀਆ ਦੀ ਮੋਹਰ ਲੱਗੀ ਹੋਈ ਸੀ, ਸਰਬੀਆ ਦੀ ਐਂਟਰੀ ਦੀ, ਦੁਬਈ ਦੀ ਐਂਟਰੀ ਦੀ ਮੋਹਰ ਲੱਗੀ ਹੋਈ ਸੀ ਉਦਾਂ?
ਉਹ ਸਰਬੀਆ ਦੀ ਵੀ ਸੀਗੀ, ਮੈਂ ਉਹਨੂੰ ਦਿਖਾਇਆ, ਮੈਂ ਕਿਹਾ ਸਰਬੀਆ ਦੀ, ਪਰ ਉਹ ਕਹਿੰਦਾ ਪੁਰਤਗਾਲ ਦੀ ਐਂਟਰ ਕਿੱਦਾਂ ਹੋਇਆ?
ਹੂੰ।
ਕਹਿੰਦਾ ਪੁਰਤਗਾਲ 'ਚ ਕਿੱਦਾਂ ਐਂਟਰ ਹੋਇਆ?
ਕਈ ਆਪਣੇ ਭਰਾ ਵਿੱਚ ਜਵਾਬ ਦਿੰਦੇ ਪਏ, ਸਵਾਲ ਜਵਾਬ ਕਰਦੇ, ਕਹਿੰਦੇ ਭਰਾ ਦਾ ਕੋਈ ਕ੍ਰਿਮੀਨਲ ਨਾ ਹੋਵੇ, ਕੋਈ ਇੰਡੀਆ ਕ੍ਰਿਮੀਨਲ ਸੀਗਾ ਮੇਰਾ ਭਰਾ ਤੇਰਾ ਕੋਈ, ਜਾਂ ਪੁਰਤਗਾਲ 'ਚ ਕੋਈ ਕ੍ਰਿਮੀਨਲ ਸੀਗਾ?
ਨਾ ਨਾ ਭਾਜੀ, ਇੱਕ ਥਾਂ ਆਪਾਂ ਇੱਥੇ ਇੱਕ ਸ਼ੁਰੂ ਤੋਂ ਕੰਮ ਕਰਦੇ ਜਿੱਦਾਂ ਦੋ ਹਜ਼ਾਰ ਬਾਈ ਤੋਂ ਲੈ ਕੇ ਇੱਥੇ ਇੱਕ ਥਾਂ ਹੀ ਆ ਬਸ, ਨਾ ਕਿਤੇ ਹੋਰ ਗਏ, ਇੱਕ ਥਾਂ ਹੀ ਆ ਭਾਜੀ। ਕੋਈ ਨਹੀਂ, ਨਾ ਮੇਰੇ ਆਸਟਰੀਆ ਕਿਤੇ ਕਿਤੇ ਫਿੰਗਰ ਹੋਏ ਸੀ ਰਾਹ ਦੇ ਵਿੱਚ, ਕਿਤੇ ਫੜ ਨਹੀਂ ਹੋਇਆ ਮੈਂ।
ਨਹੀਂ, ਕਈ ਵਾਰੀ ਕਈ ਵਾਰੀ ਮੇਰਾ ਭਰਾ ਹੁੰਦਾ ਕਿ ਇੰਡੀਆ ਦੇ ਵਿੱਚ ਕ੍ਰਿਮੀਨਲ ਕੋਈ ਹੁੰਦਾ ਆ ਜਾਂ ਪੁਰਤਗਾਲ 'ਚ ਕ੍ਰਿਮੀਨਲ ਕੀਤਾ ਆ ਤਾਂ ਕਿਸੇ ਗੱਲੋਂ ਹੁੰਦਾ, ਏਦਾਂ ਕੋਈ ਮੈਟਰ ਤਾਂ ਨਹੀਂ, ਕ੍ਰਿਮੀਨਲ ਕੇਸ ਤਾਂ ਨਹੀਂ ਕੋਈ?
ਨਾ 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 ਭਾਜੀ, ਇੱਦਾਂ ਦਾ ਕੋਈ ਚੱਕਰ ਨਹੀਂ ਭਾਜੀ, ਸਾਰਾ ਕੁਝ ਸਹੀ ਸੀ ਭਾਜੀ।
ਤੇ ਮੇਰਾ ਵੀਰ ਇੱਕ ਗੱਲ ਦੱਸੀ ਕਿ ਜਦੋਂ ਤੂੰ ਜਿਹੜੇ ਤੂੰ ਤੈਨੂੰ ਕਾਰਡ ਕਾਰਡ ਤੈਨੂੰ ਮਿਲੇ ਨੂੰ ਕਿੰਨਾ ਟਾਈਮ ਹੋ ਗਿਆ ਸੀ ਮੇਰਾ ਭਰਾ ਟੀ ਆਰ ਸੀ ਕਾਰਡ ਨੂੰ?
ਕਾਰਡ ਭਾਜੀ ਜੂਨ 'ਚ ਆਇਆ, ਜੂਨ ਨੌ ਦਾ ਪ੍ਰਿੰਟ ਹੋਇਆ, ਉੱਦਾਂ ਮੈਨੂੰ ਮਿਲਿਆ ਤੇਈ ਤਰੀਕ ਨੂੰ ਜੂਨ ਦੀ।
ਤੇ ਤੂੰ ਹੁਣ ਖੁਸ਼ੀ ਖੁਸ਼ੀ ਚੱਲਾ ਇੰਡੀਆ ਚੱਲਾ ਸੀਗਾ ਨਾ?
ਹਾਂਜੀ ਹਾਂਜੀ ਭਾਜੀ, ਉਦੋਂ ਮੈਂ ਹਾਂਜੀ।
ਜਦੋਂ ਤੈਨੂੰ ਇਮੀਗ੍ਰੇਸ਼ਨ ਨੇ ਕਿਹਾ ਇਹ ਗੱਲ ਤੇਰਾ ਕਾਰਡ ਕੈਂਸਲ ਕੀਤਾ ਜਾਂਦਾ, ਪੁੱਛਿਆ ਨਹੀਂ ਕਿ ਰੀਜ਼ਨ ਕੀ ਆ, ਕਿਹੜੀ ਗੱਲੋਂ ਨਹੀਂ ਕੈਂਸਲ ਕੀਤਾ, ਕਰ ਕਿਹੜੀ ਗੱਲੋਂ ਕੈਂਸਲ ਕਰਨ ਲੱਗੇ ਆ?
ਮੈਂ ਉਹਨੂੰ ਕਿਹਾ, ਮੈਂ ਕਿਹਾ ਕਾਹਤੋਂ ਐਂ ਕਰਨ ਲੱਗਾ, ਮੈਂ ਕਿਹਾ ਮੈਂ ਤਿੰਨ ਸਾਲ ਕੰਮ ਕੀਤਾ, ਤੇ ਕਹਿੰਦਾ ਤੂੰ ਅਨਲੀਗਲ ਆ, ਅਨਲੀਗਲ ਆਇਆ।
ਤੇ ਉਹ ਬਸ ਹਾਂਜੀ, ਫਿਰ ਮੈਂ ਉੱਥੋਂ ਨਿਕਲ ਗਿਆ, ਫਿਰ ਦੁਬਾਰਾ ਮੈਂ ਏਦਾਂ ਫੋਨ ਕੀਤਾ ਆਪਣੇ ਭਰਾ ਨੂੰ ਤੇ ਉਹ ਕਹਿੰਦੇ ਦੁਬਾਰਾ ਜਾ, ਮੈਂ ਦੁਬਾਰਾ ਗਿਆ ਫਿਰ ਹੋਰ ਇਮੀਗ੍ਰੇਸ਼ਨ ਕੋਲ, ਉਹ ਕਾਰਡ ਫੜ ਕੇ ਮੇਰਾ ਜ਼ਰੂਰ ਦੇਖੀ ਜਾਣ ਵੀ ਕਾਰਡ ਸਹੀ ਆ, ਨੋ ਪ੍ਰੋਬਲਮ।
ਤਾਂ ਕਰਕੇ।
ਪਰ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਕਿਹਾ ਉਹ ਟਾਈਪਿੰਗ ਕਰਦਾ ਸੀ, ਮੈਨੂੰ ਤੁਸੀਂ ਇੱਕ ਵਾਰੀ ਚੈੱਕ ਕਰੋ, ਉਹ ਕਹਿੰਦੇ ਅਸੀਂ ਨਹੀਂ ਚੈੱਕ ਕਰ ਸਕਦੇ।
ਹੂੰ।
ਇਸ ਕਰਕੇ ਮੈਂ ਛੱਡ ਦਿੱਤੀ ਫਿਰ।
ਮੈਂ ਤੈਨੂੰ ਭਾਈ ਉਦੋਂ ਵੀ ਗੱਲ ਪੁੱਛੀ ਸੀ ਇੱਕ, ਮੈਂ ਕਿ ਤੈਨੂੰ ਕਿਤੇ ਮਜ਼ਾਕ ਨਾ ਕੀਤਾ ਹੋਵੇ ਜਾਂ ਤੈਨੂੰ ਪੁਰਤਗਾਲੀ ਮਾੜੀ ਮੋਟੀ ਸਮਝ ਲੱਗੀ ਹੋਵੇ, ਪਰ ਤੈਨੂੰ ਰਹਿੰਦੇ ਤਿੰਨ ਚਾਰ ਸਾਲ ਹੋ ਗਏ ਆ ਮੇਰਾ ਭਰਾ, ਮੈਨੂੰ ਇਹ ਤਾਂ ਪਤਾ ਤੈਨੂੰ ਮਾੜੀ ਮੋਟੀ ਪੁਰਤਗਾਲੀ ਵਧੀਆ ਆਉਂਦੀ ਹੋਣੀ ਆ, ਪਰ ਤੈਨੂੰ ਏਦਾਂ ਨੀ ਤੇਰੇ ਨਾਲ ਕਿਤੇ ਕਿਸੇ ਗੱਲੋਂ ਮਜ਼ਾਕ ਕੀਤਾ ਹੋਵੇ ਮਾੜਾ ਮੋਟਾ?
ਭਾਜੀ ਨਹੀਂ ਏਦਾਂ ਦਾ, ਫਿਰ ਜਦ ਉਹਨੇ ਮੈਨੂੰ ਕਿਹਾ ਐਕਸਪਾਇਰ ਤਾਂ ਹੁਣ ਸਮਝ ਆਉਂਦੀ ਐਕਸਪਾਇਰ, ਮੈਨੂੰ ਕਿਹਾ ਉਹਨੇ ਟੀ ਆਰ ਸੀ ਐਕਸਪਾਇਰ ਇੱਕ ਤੂੰ ਕਿਹਾ, ਉਹਨੇ ਮੈਨੂੰ ਇਹ ਕਿਹਾ ਤੂੰ ਅਨਲੀਗਲ ਆ, ਅਨਲੀਗਲ ਆਇਆ ਸੀ।
ਹਾਂ, ਜਾਣੀ ਕਿ ਉਹਨੇ ਇਹ ਗੱਲ ਕਹੀ ਕਿ ਪੁਰਤਗਾਲ 'ਚ ਤੂੰ ਅਨਲੀਗਲ ਆਇਆ ਸੀ, ਕੋਈ ਲੀਗਲ ਕੋਈ ਪ੍ਰੂਫ ਨਹੀਂਗਾ, ਤਾਂ ਕਰਕੇ ਤੇਰਾ ਟੀਆਰਸੀ ਕਾਰਡ ਕੈਂਸਲ ਕੀਤਾ ਜਾਂਦਾ ਆ।
ਹਾਂਜੀ ਤੇ ਹੁਣ ਪਰ ਹਾਂ, ਟੀ ਆਰ ਸੀ ਐਕਸਪਾਇਰ ਮੈਨੂੰ ਉਹਨੇ ਇਹ ਗੱਲ ਕਹੀ।
ਤੇ ਫੇਰ ਤੂੰ ਕਹਿੰਦਾ ਤੂੰ ਜਾ ਸਕਦਾ, ਤੂੰ ਇੰਡੀਆ ਵਾਪਸ ਨਹੀਂ ਆ ਸਕਦਾ ਨਾ।
ਹਾਂਜੀ ਹਾਂਜੀ। ਤੇ
ਤੇ ਆਪਣੇ ਭਰਾ ਨੂੰ ਫੋਨ ਕੀਤਾ, ਫੇਰ ਤੂੰ ਕੀ ਕੀਤਾ ਬਾਅਦ ਚੋਂ, ਨਿਕਲਿਆ ਕਿੱਧਰ ਸੀ ਮੁੜ ਕੇ ਬਾਅਦ ਚ ਵਾਪਸ ਕਿੱਦਾਂ ਬਾਹਰ ਕਿੱਦਾਂ ਆਇਆ?
ਤੇ ਬਾਹਰ ਮੈਂ ਦੁਬਾਰਾ ਉੱਧਰ ਗਿਆ ਤੇ ਮੈਂ ਉਹਨਾਂ ਨੂੰ ਕਿਹਾ ਮੈਂ ਜਾਣਾ ਨਹੀਂ ਏਅਰਲਾਈਨ ਵਾਲਿਆਂ ਨੂੰ, ਤਾਂ ਫਿਰ ਬਾਅਦ ਚੋਂ ਮੈਂ ਕੋਈ ਹੋਰ ਏਅਰਲਾਈਨ ਲੱਗੀ ਸੀਗੀ, ਉਹਦੇ ਪਿੱਛੇ ਲੱਗ ਕੇ ਮੈਂ ਆਇਆ, ਉਹਨਾਂ ਨੂੰ ਮੈਂ ਬੋਰਡਿੰਗ ਪਾਸ ਦਿੱਤਾ, ਉਹ ਕਹਿੰਦਾ, ਮੈਂ ਕਿਹਾ ਮੈਂ ਜਾਣਾ ਨੀ ਗਾ, ਤੇ ਉਹਨੇ ਮੇਰਾ ਪਾਸਪੋਰਟ ਫੜਿਆ, ਕਾਰਡ ਵੀ ਉਹਨੇ ਮੇਰਾ ਦੇਖਿਆ, ਮੈਨੂੰ ਕਹਿੰਦਾ ਟੀ ਆਰ ਸੀ ਹੈ ਕਾਰਡ ਦਿਖਾ, ਮੈਂ ਦਿਖਾਇਆ, ਪਰ ਦਿਖਾ ਕੇ ਮੁੜ ਕੇ ਮੈਂ ਬਾਹਰ ਆ ਗਿਆ।
ਸਹੀ ਹੈ। ਤੇ ਸਮਾਨ ਤੇਰਾ ਬਾਈ ਕਿੱਥੇ ਮਿਲਿਆ ਤੈਨੂੰ? ਟੈਚੀ ਟੂਚੀ ਜਮ੍ਹਾਂ ਕਰਾਇਆ ਸੀ ਆਪਾਂ।
ਉਹ ਬਾਅਦ ਚ ਮੈਨੂੰ ਉਹਨੇ ਦੱਸਤਾ ਸੀ ਏਅਰਲਾਈਨ ਵਾਲੇ ਨੇ, ਕਹਿੰਦਾ ਨੌ ਨੰਬਰ ਬੈਲਟ ਤੋਂ ਜਾ ਕੇ ਲੈ ਲਈ, ਉੱਥੇ ਪਹੁੰਚ ਜਾਊਗਾ। ਉਹ ਮੈਨੂੰ
ਸਹੀ ਹੈ, ਸਹੀ ਹੈ। ਤੇ ਪੁਰਤਗਾਲ ਦੇ ਵਿੱਚ ਨਾ ਤੇਰਾ ਕੋਈ ਅਨਲੀਗਲ ਟੈਕਸ ਗਿਆ ਆ, ਨਾ ਤੇਰਾ ਕੋਈ ਪੇਪਰ ਨਕਲੀ ਲੱਗਾ ਸੀਗਾ, ਸਾਰਾ ਕੁਝ ਤੇਰਾ ਜੈਨੂਅਨ ਸੀਗਾ।
ਹਾਂਜੀ ਭਾਜੀ। ਹਾਂਜੀ, ਸਾਰਾ ਕੁਝ ਪੇਪਰ ਅਪਲੋਡ ਤੱਕ ਮੈਂ ਆਪ ਕੀਤੇ ਸੀ ਖੁਦ, ਇੱਥੋਂ ਘਰੋਂ ਸਾਰਾ ਕੁਝ ਆਪ ਬਣਾਇਆ ਸੀ, ਪੀਸੀਸੀਆਂ ਵੀ ਦੋਨੇ ਆਪ ਬਣਾਈਆਂ, ਇੰਡੀਆ ਤੋਂ ਵੀ, ਇੱਥੋਂ ਐਮਬੈਸੀ ਤੋਂ ਵੀ ਖੁਦ ਆਪ।
ਤੇ ਉਹਨਾਂ ਨੇ ਇੱਕੋ ਗੱਲ ਕਹੀ ਆ ਕਿ ਤੂੰ ਪੁਰਤਗਾਲ 'ਚ ਤੂੰ ਲੀਗਲ ਨਹੀਂ ਐਂਟਰ ਹੋਇਆ, ਤਾਂ ਕਰਕੇ ਤੇਰਾ ਕਾਰਡ ਕੈਂਸਲ ਕੀਤਾ ਆ, ਕਿ ਤੂੰ ਇੰਡੀਆ ਜਾ ਸਕਦਾ ਪਰ ਵਾਪਸ ਨਹੀਂ ਆ ਸਕਦਾ ਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਉਹ
ਇੱਕ ਗੱਲ ਦੱਸੀ, ਚਲੋ ਭਰਾ ਆ ਆਪਣਾ ਤੂੰ, ਜਦੋਂ ਇਹ ਗੱਲ ਕਹੀ ਤੈਨੂੰ ਇਮੀਗ੍ਰੇਸ਼ਨ ਵਾਲੇ ਨੇ ਤੂੰ ਜਾ ਸਕਦਾ ਆ ਨਹੀਂ ਸਕਦਾ, ਤੇਰੇ ਦਿਲ ਤੇ ਕੀ ਬੀਤੀ ਸੀ ਮੇਰਾ ਭਰਾ?
ਉਦੋਂ ਭਾਜੀ ਮੈਂ ਤਾਂ ਇੱਕਦਮ ਹੈਰਾਨ ਹੋ ਗਿਆ, ਮੈਨੂੰ ਸਮਝ ਨਹੀਂ ਹੋਇਆ ਕਿ ਮੈਂ ਤਾਂ ਉਹਨੂੰ ਸਿੱਧਾ ਕਿਹਾ, ਮੈਂ ਕਿਹਾ ਕਾਹਤੋਂ, ਮੈਂ ਕਿਹਾ ਮੈਂ ਤਿੰਨ ਸਾਲ ਕੰਮ ਕੀਤਾ, ਮੇਰਾ ਬੈਂਕ ਅਕਾਊਂਟ ਦੇਖ, ਸੋਸ਼ਲ ਦੇਖ, ਸਾਰਾ ਤੀਹ ਤੀਹ ਦਿਨ ਦਾ ਟੈਕਸ ਗਿਆ ਭਾਜੀ।
ਹਾਂ।
ਉਹ ਕਹਿੰਦਾ ਤੂੰ ਅਨਲੀਗਲ ਆ, ਬਸ ਮੈਨੂੰ ਇਹ ਗੱਲ ਕਹੀ ਉਹਨੇ, ਕਹਿੰਦਾ ਤੂੰ ਅਨਲੀਗਲ।
ਜਾਣੀ ਕਿ ਤੇਰੇ ਕੋਲ ਪੁਰਤਗਾਲ ਦੇ ਵਿੱਚ ਐਂਟਰੀ ਦਾ ਕੋਈ ਲੀਗਲ ਪ੍ਰੂਫ ਨਹੀਂ ਸੀਗਾ, ਤਾਂ ਕਰਕੇ ਤੇਰਾ ਕਾਰਡ ਕੈਂਸਲ ਕੀਤਾ ਜਾਂਦਾ ਆ।
ਤੋਂ ਕੋਈ ਹੈ ਨਹੀਂ ਸੀਗਾ ਨਾ, ਆਪਾਂ ਲਾਇਆ ਸੀ ਪਹਿਲਾਂ। ਹਾਂਜੀ।
ਬਹੁਤ ਭੈਣ ਭਰਾ ਫੋਨ ਤੇ ਮੈਸੇਜ ਕਰਦੇ ਆ, ਵੀਡੀਓ ਅਪਲੋਡ ਕੀਤੀ ਆ ਕਿ ਭਾਜੀ ਇਦਾਂ ਹੋ ਨਹੀਂ ਸਕਦਾ, ਕੋਈ ਕ੍ਰਿਮੀਨਲ ਹੋਣਾ ਆ, ਇਦਾਂ ਸਾਡੇ ਨਾਲ ਕਦੀ ਹੋਇਆ ਨਹੀਂਗਾ, ਸਾਡੇ ਘਰ ਦੇ ਕੱਲ ਆਏ ਆ, ਪਰਸੋਂ ਆਏ ਆ, ਕਿਸੇ ਨੂੰ ਪੁੱਛ ਗਿੱਛ ਹੋਈ ਨੀ ਗੀ। ਪਰ ਜਦੋਂ ਪੁੱਛ ਗਿੱਛ ਹੁੰਦੀ ਆ ਤਾਂ ਜਦੋਂ ਇਹ ਪਾਸਪੋਰਟ ਜਦੋਂ ਪਾਸਪੋਰਟ ਖੋਲ ਕੇ ਦੇਖਿਆ ਆ, ਉਹਨਾਂ ਨੇ ਪੁੱਛਿਆ ਤੈਨੂੰ ਕਿ ਤੇਰੇ ਪਾਸਪੋਰਟ ਦੇ ਉੱਤੇ ਕੋਈ ਲੀਗਲ ਐਂਟਰੀ ਦੀ ਮੋਹਰ ਹੈ ਨਹੀਂ ਪੁਰਤਗਾਲ ਦੀ ਨਾ, ਇਹ ਗੱਲ ਪੁੱਛੀ ਉਹਨਾਂ ਨੇ ਬਸ।
ਹਾਂ।
ਮੈਨੂੰ ਪੁੱਛਿਆ ਪਾਸਪੋਰਟ ਫੜ ਕੇ ਜਦੋਂ ਫੋਲਣ ਲੱਗ ਪਿਆ, ਨਾਲ ਹੀ ਕਹਿੰਦਾ ਅਨਲੀਗਲ ਆਇਆ ਸੀ? ਮੈਂ ਕਿਹਾ ਅਨਲੀਗਲ ਆਇਆ ਸੀ। ਪਹਿਲੀ ਗੱਲ ਹੀ ਉਹਨੇ ਮੈਨੂੰ ਇਹ ਪੁੱਛੀ ਤੇ ਮੈਂ ਕਿਹਾ ਅਨਲੀਗਲ ਆਇਆ।
ਹਾਂ। ਹਾਂ।
ਤੇ ਉਹਨੇ ਫਿਰ ਕਿਸੇ ਨੂੰ ਕਾਲ ਕੀਤੀ, ਕਾਲ ਕਰਕੇ ਕੋਈ ਮੈਸੇਜ ਆਇਆ, ਉਥੋਂ ਦੇਖ ਕੇ ਟਾਈਪਿੰਗ ਕਰਦਾ ਸੀ, ਕੰਪਿਊਟਰ 'ਤੇ ਟਾਈਪਿੰਗ ਕਰਦਾ ਸੀ, ਮੈਂ ਦੇਖਦਾ ਸੀ।
ਹੂੰ।
ਤੇ ਉਹਨੇ ਮੇਰੇ ਤੋਂ ਟੀ ਆਰ ਸੀ ਕਾਰਡ ਮੰਗਿਆ, ਮੈਂ ਦਿੱਤਾ। ਤੇ ਤਾਂ ਬਾਅਦ ਚ ਮੈਨੂੰ ਉਹ ਕਹਿੰਦਾ ਕਿੱਦਾਂ ਦੁਬਈ ਆਇਆ, ਕਿੱਦਾਂ ਸੀਗਾ? ਮੈਂ ਕਿਹਾ ਦੁਬਈ ਆਇਆ ਸੀ। ਕਹਿੰਦਾ ਦੁ- ਯੂਰਪ 'ਚ ਕਿੱਦਾਂ ਆਇਆ? ਮੈਂ ਕਿਹਾ ਸਰਬੀਆ, ਸਟੈਂਪ ਦਿਖਾਈ, ਮੈਂ ਕਿਹਾ ਆ ਦੇ। ਕਹਿੰਦਾ ਸਰਬੀਆ ਨਹੀਂ, ਪੁਰਤਗਾਲ 'ਚ ਕਿੱਦਾਂ ਐਂਟਰ ਹੋਇਆ ਤੂੰ?
ਹੂੰ।
ਤੇ ਫਿਰ ਕਹਿੰਦਾ ਸਰਬੀਆ ਵਾਇਆ ਕਿੱਧਰ ਆਇਆ? ਮੈਂ ਕਿਹਾ ਇਟਲੀ ਆਇਆ। ਇਟਲੀ ਮੈਂ ਕਿਹਾ ਮੈਂ ਸਟੇ ਨਹੀਂ ਕੀਤੀ, ਇਟਲੀ ਆਇਆ ਸਿੱਧਾ ਹੀ ਪੁਰਤਗਾਲ ਆ ਗਿਆ, ਮੈਂ ਕਿਤੇ ਰੁਕਿਆ ਨਹੀਂ ਰਾਹ ਦੇ ਵਿੱਚ।
ਹੂੰ।
ਹਾਂਜੀ, ਤੇ ਫਿਰ ਬਾਅਦ ਚੋਂ ਬਸ ਫੜ ਕੇ ਲੱਗਾ ਰਿਹਾ, ਮੋਹਰ ਵੀ ਲਾਤੀ ਹੈ ਐਡਵਾਈਜ਼ਰ ਦੀ, ਜਾਣ ਜਾ ਤੂੰ। ਤੇ ਬਾਅਦ ਚੋਂ ਮੈਨੂੰ ਕਾਰਡ ਰੱਖ ਕੇ ਨਾਲ ਕਹਿੰਦਾ ਇਹ ਟੀ ਆਰ ਸੀ ਐਕਸਪਾਇਰ।
ਕੈਂਸਲ ਆ, ਟੀ ਆਰ ਸੀ ਕੈਂਸਲ ਕਰਤੀ ਜਾਂਦੀ ਤੇਰੀ ਨਾ।
ਜੀ।
ਜਾਣੀ ਤੂੰ ਜਾ ਸਕਦਾ, ਆ ਨਹੀਂ ਸਕਦਾ, ਫੇਰ ਟੈਨਸ਼ਨ ਪੈ ਗਈ ਦਿਮਾਗ ਤੇ ਕਿ ਹਾਂ ਵੀ ਚੱਲਾਂ ਹੁਣ ਵਾਪਸ ਘਰੇ, ਆਣਾ ਘਰੇ ਨਹੀਂ ਆਣਾ, ਪਿੱਛੇ ਪਰਿਵਾਰ ਦੇ ਸਰਕਲ ਤੁਹਾਨੂੰ ਪਤਾ ਏਦਾਂ ਹੀ ਚੱਲਦੇ ਆ ਨਾ।
ਇਹ ਹਾਂਜੀ, ਫੇਰ ਇਸ ਕਰਕੇ ਮੈਂ ਫਲਾਈਟ ਛੱਡਤੀ, ਮੈਂ ਕਿਹਾ ਵੀ ਇੱਥੇ ਰਹਿ ਕੇ ਚੈੱਕ ਕਰਾਵਾਂਗੇ, ਫਿਰ ਦੁਬਾਰਾ ਹੀ ਜਾਵਾਂਗੇ ਤਾਂ, ਇਸ ਕਰਕੇ ਮੈਂ ਗਿਆ ਨਹੀਂ। ਹਾਂਜੀ ਭਾਜੀ।
ਚੱਲ ਸਹੀ ਆ ਮੇਰਾ ਭਰਾ, ਲਵ you, ਠੀਕ ਆ, ਆਲਵੇਜ਼ ਮੇਰਾ ਭਰਾ।
ਓਕੇ ਓਕੇ ਬਾਈ।
ਓਕੇ।